माता रानी के। और यहाँ पर तो ऐसे ऐसे लोगों की मेन दरवाजे बने हुए देखे हैं। नारायण नारायण। अभी दीपक भैया यही कह रहे थे कि राजपुरा में कोई राम जी का मंदिर, जिसका हाथ नीचे रहा तो मैं समझूंगा किसी को बाईस जनवरी की खुशी नहीं हुई। जिस जिसको हुई प्रभु राम की आएगी। एक बार वो नारायण नारायण नारायण। देखो, आपको लगे पता नहीं क्या गाया जा रहा है, लेकिन सारे देवी देवताओं का आवाहन हो रहा है धीरे धीरे करके। पहले गणेश जी से शुरू हुए, गणेश जी, हनुमान जी, राम जी, ठाकुर जी और अब भोले बाबा। कौन कौन मानता है भोले बाबा को? हाथ भले ना उठाओ, ताली लगे। जय सिया राम। कंजूसी कर रहे हो। जय सिया राम। ओ सारे गाओ और मिल गाओ। ਆਵਾਜ਼ ਨਹੀਂ ਆਈ, ਹੋ ਮੈਨੂੰ ਨਹੀਂ ਸੁਣਿਆ, ਸ਼੍ਰੀ ਰਾਮ ਨੂੰ ਨਹੀਂ ਸੁਣਿਆ, ਹਨੂਮਾਨ ਨੂੰ ਨਹੀਂ ਸੁਣਿਆ। ਜੈ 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 ਸਿਆ ਰਾਮ, ਜੈ ਸਿਆ ਰਾਮ, ਜੈ ਸਿਆ।
ਅੱਜ ਰਾਜਪੁਰਾ ਦੇ ਓਲਡ ਏਜ ਹੋਮ ਦੇ ਵਿੱਚ ਅਗਰਵਾਲ ਸਭਾ ਰਾਜਪੁਰਾ ਦੇ ਵੱਲੋਂ ਮਹਾਰਾਜਾ ਅਗਰਸੇਨ ਸਿੰਘ ਜੈੰਤੀ ਦੇ ਉਪਲਕਸ਼ ਦੇ ਵਿੱਚ ਅਗਰਵਾਲ ਪਰਿਵਾਰ ਮਿਲਨ ਸਮਾਰੋਹ ਅਤੇ ਭਜਨ ਸੰਧਿਆ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਦੇ ਪਤੀ ਅਜੇ ਮਿੱਤਲ ਅਤੇ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਰਾਜਪੁਰਾ ਦੇ ਮਾਣਯੋਗ ਐਸਡੀਐਮ ਸ਼੍ਰੀ ਅਭਿਸ਼ੇਕ ਗੁਪਤਾ ਨੇ ਸ਼ਿਰਕਤ ਕੀਤੀ ਹੈ। ਉਕਤ ਭਜਨ ਸੰਧਿਆ ਦੇ ਵਿੱਚ ਭਜਨ ਗਾਇਕ ਆਦਿੱਤਿਆ ਗੋਇਲ ਨੇ ਆਪਣੇ ਭਜਨਾਂ ਦੇ ਨਾਲ ਆਏ ਹੋਏ ਅਗਰਵਾਲ ਸਮਾਜ ਅਤੇ ਹੋਰਨਾਂ ਸ਼ਰਧਾਲੂਆਂ ਨੂੰ ਮਾਤਾ ਜੀ ਦੀਆਂ ਭੇਟਾਂ ਗਾ ਕੇ ਨੱਚਣ ਤੇ ਮਜਬੂਰ ਕਰ ਦਿੱਤਾ ਹੈ। ਇਸ ਮੌਕੇ ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਦੇ ਪਤੀ ਨੇ ਅਗਰਵਾਲ ਸਭਾ ਰਾਜਪੁਰਾ ਵੱਲੋਂ ਕੀਤੇ ਗਏ ਇਸ ਮਿਲਣੀ ਸਮਾਰੋਹ ਦੇ ਮੌਕੇ ਤੇ ਅਗਰਵਾਲ ਸਮਾਜ ਨੂੰ ਵਧਾਈ ਦਿੱਤੀ। ਕਿਹਾ ਕਿ ਸਰਕਾਰ ਦੇ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਰਾਜਪੁਰਾ ਦੇ ਵਿੱਚ ਅਗਰਵਾਲ ਭਵਨ ਵੀ ਬਣਾਇਆ ਜਾ ਰਿਹਾ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਤੇ ਹੋਰ ਕੀ ਕੁਝ ਕਹਿਣਾ ਸੀ ਅਜੇ ਮਿੱਤਲ ਅਤੇ ਪੰਕਜ ਗੋਇਲ ਦਾ।
ਅੱਜ ਦਾ ਦਿਨ ਬੜਾ ਖੁਸ਼ੀ ਦਾ ਦਿਨ ਹੈ ਵੀ ਅਗਰਸੈਨ ਜਯੰਤੀ ਤੇ ਨਾਲ ਮਾਂ ਦੁਰਗੇ ਦਾ ਜਾਗਰਣ। ਅੱਜ ਪਹਿਲਾ ਨਰਾਤਾ ਹੈ। ਮਾਤਾ ਦੁਰਗਾ ਦੀ ਸਾਡੇ ਰਾਜਪੁਰਾ ਨਿਵਾਸੀਆਂ ਤੇ ਸਾਰੇ ਅਗਰਵਾਲ ਬੰਧੂਆਂ ਤੇ ਸਭ ਦੀ ਕਿਰਪਾ ਬਣੀ ਰਹੇ, ਮਾਤਾ ਦਾ ਆਸ਼ੀਰਵਾਦ ਮਿਲੇ। ਅੱਜ ਉਹ ਕਾਮਨਾ ਸਾਰਿਆਂ ਨੇ ਕੀਤੀ ਹੈ। ਸਾਨੂੰ ਬਹੁਤ ਖੁਸ਼ੀ ਹੈ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਪੈਪਸੂ ਬੋਰਡ ਨਾਲ ਸਾਡੀ ਗੱਲਬਾਤ ਚੱਲ ਰਹੀ ਹੈ ਵੀ ਕੋਈ ਬਣਿਆ ਬਣਾਇਆ ਭਵਨ ਸਾਨੂੰ ਲੀਜ਼ ਤੇ ਦਿੱਤਾ ਜਾਵੇ ਅਗਰਵਾਲ ਸਭਾ ਲਈ, ਜਾਂ ਅਸੀਂ ਇੱਕ ਹੋਰ ਟਰਾਈ ਕਰ ਰਹੇ ਹਾਂ ਵੀ ਜਿੰਨੇ ਵੀ ਸਮਾਜ ਰਹਿੰਦੇ ਹੈ ਉਹਨਾਂ ਨੂੰ ਜਗ੍ਹਾ ਪੈਪਸੂ ਬੋਰਡ ਦੀ ਪਈ ਹੈ, ਉਹਦਾ ਵੀ ਇੱਕ ਨਵਾਂ ਪੱਤਰ ਤਿਆਰ ਕੀਤਾ ਹੈ। ਸਰਕਾਰ ਤੋਂ ਅਪਰੂਵਲ ਹੋ ਜੇ ਵੀ ਸਾਰੇ ਜਿੰਨੇ ਵੀ ਸਾਡੇ ਸਮਾਜ ਆ ਉਹਨਾਂ ਨੂੰ ਭਵਨਾਂ ਦੀ ਪੰਜ ਸੌ ਗਜ ਤੋਂ ਲੈ ਕੇ ਹਜ਼ਾਰ ਗਜ ਦੀ ਜਗ੍ਹਾ ਜੋ ਸਰਕਾਰੀ ਰੇਟ ਹੈ ਉਹਨੂੰ ਕੰਸੈਸ਼ਨਲ ਰੇਟ ਤੇ ਔਰ ਇੰਸਟਾਲਮੈਂਟ 'ਚ ਦਿੱਤਾ ਜਾਵੇ, ਉਹਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ।
ਅੱਜ ਮਹਾਰਾਜਾ ਅਗਰਸੈਨ ਜੀ ਦੀ ਜਯੰਤੀ ਹੈਗੀ ਹੈ। ਅਸੀਂ ਅਗਰਵਾਲ ਸਭਾ ਵੱਲੋਂ ਅੱਜ ਇੱਕ ਭਜਨ ਸੰਧਿਆ ਦਾ ਤੇ ਪਰਿਵਾਰ ਮਿਲਨ ਦਾ ਕਾਰਜਕ੍ਰਮ ਰੱਖਿਆ ਹੈਗਾ ਬ੍ਰਿਧ ਆਸ਼ਰਮ ਦੇ ਵਿੱਚ। ਹਰ ਸਾਲ ਹੀ ਅਸੀਂ ਅਗਰਸੈਨ ਜਯੰਤੀ ਬੜੇ ਧੂਮਧਾਮ ਨਾਲ ਮਨਾਉਂਦੇ ਹੈਗੇ। ਇਸ ਪਰਵ ਤੇ ਅਸੀਂ ਇੱਕ ਤਾਂ ਸਾਰੇ ਪਰਿਵਾਰਾਂ ਨੂੰ ਇਕੱਠਾ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਕੁਝ ਸੇਵਾ ਦੇ ਕੰਮ ਨਾਲ ਨਾਲ ਕਰਦੇ ਰਹਿੰਦੇ ਹੈਗੇ। ਹਾਲੇ ਪਿਛਲੇ ਹਫਤੇ ਅਸੀਂ ਉਰੇ ਹੀ ਇਸ 'ਤੇ ਹੀ ਬਲੱਡ ਡੋਨੇਸ਼ਨ ਕੈਂਪ ਲਗਾਇਆ ਸੀਗਾ, ਜਿਸ ਦੇ ਵਿੱਚ ਲਗਭਗ ਇੱਕ ਸੌ ਬਵੰਜਾ ਯੂਨਿਟ ਅਸੀਂ ਬਲੱਡ ਡੋਨੇਟ ਕੀਤਾ। ਸਾਲ ਦੇ ਵਿੱਚ ਅਲੱਗ-ਅਲੱਗ ਸਮੇਂ ਤੇ ਅਲੱਗ-ਅਲੱਗ ਕਾਰੇ ਸੇਵਾ ਦੇ ਇਵੇਂ ਹੀ ਲਗਾਤਾਰ ਕਰਦੇ ਰਹਿੰਦੇ ਹਾਂ। ਪਿਛਲੀ ਅਗਰਸੈਨ ਜਯੰਤੀ ਤੇ ਅਸੀਂ ਕੁਝ ਟਰਾਈਸਾਈਕਲਸ, ਇੱਕ ਰਿਕਸ਼ਾ, ਕੋਈ ਇਸ ਬ੍ਰਿਧ ਆਸ਼ਰਮ ਦੇ ਵਿੱਚ ਏਸੀ, ਜਿਹੜਾ ਚਿਲਡਰਨਸ ਹੋਮ ਹੈ ਉਸ ਵਾਸਤੇ ਕੁਝ ਚੇਅਰਸ ਵਗੈਰਾ, ਇਵੇਂ ਇੱਕ ਉਰੇ ਸਕੂਲ ਹੈ, ਐਲੀਮੈਂਟਰੀ ਸਕੂਲ ਹੈ, ਉਹ ਅਸੀਂ ਪੂਰਾ ਸਾਲ ਅਡਾਪਟ ਕਰਕੇ ਰੱਖਿਆ। ਉਹਨਾਂ ਦੀ ਜਿੰਨੀ ਜੋ ਵੀ ਡਿਮਾਂਡ ਆਉਂਦੀ ਰਹੀ ਪੂਰੀ ਕਰਦੇ ਰਹੇ। ਅਲੱਗ-ਅਲੱਗ ਟਾਈਮ ਤੇ ਅਲੱਗ-ਅਲੱਗ ਸਮਾਜ ਦੇ ਵਿੱਚ ਜਿਸ ਤਰ੍ਹਾਂ ਦੀਆਂ ਰਿਕੁਆਇਰਮੈਂਟਸ ਹੁੰਦੀਆਂ ਪੂਰੀਆਂ ਕਰਦੇ ਰਹੇ। ਪਿਛਲੀ ਸਰਦੀਆਂ ਅਸੀਂ ਜਿੰਨੇ ਰਿਕਸ਼ਾ ਪੁੱਲਰ ਹੈਗੇ ਆ ਰਾਜਪੁਰੇ, ਸਾਰਿਆਂ ਨੂੰ ਬੂਟ ਜਰਾਬਾਂ ਵੰਡੀਆਂ। ਜਿਵੇਂ ਮੈਂ ਤੁਹਾਨੂੰ ਦੱਸਿਆ, ਇੱਕ ਐਲੀਮੈਂਟਰੀ ਸਕੂਲ ਅਸੀਂ ਅਡਾਪਟ ਕੀਤਾ ਹੋਇਆ ਸੀਗਾ, ਉਹਦੇ ਵਿੱਚ ਕੋਈ ਵੀ ਰਿਕੁਆਇਰਮੈਂਟ, ਜਿਸ ਤਰ੍ਹਾਂ ਕੋਈ ਡਰੈਸਿਸ ਆਉਂਦੀ ਹੈ, ਕੋਈ ਬੁੱਕਸ ਚਾਹੀਦੀ ਹੁੰਦੀ ਹੈ, ਕੋਈ ਬੂਟ ਚਾਹੀਦੇ ਹੁੰਦੇ ਹੈ, ਜਾਂ ਉਹਦੀ ਸਾਫ਼ ਸਫਾਈ ਕਰਾਉਣ ਦਾ ਕੰਮ, ਜਾਂ ਫਿਰ ਉੱਥੇ ਬਰਸਾਤਾਂ ਦੇ ਵਿੱਚ ਪਾਣੀ ਕਾਫੀ ਖੜ੍ਹ ਜਾਂਦਾ ਸੀਗਾ, ਉੱਥੇ ਮਿੱਟੀ ਮੁੱਟੀ ਪਵਾਈ, ਉਹਨੂੰ ਵਾਈਟ ਵਾਸ਼ ਵਗੈਰਾ ਕਰਾਇਆ, ਉਹ ਸਾਰਾ ਕੰਮ ਅਸੀਂ ਕੀਤਾ। ਤੇ ਸਮੇਂ-ਸਮੇਂ ਤੇ ਅਗਰਵਾਲ ਸਮਾਜ ਸਿਰਫ ਅਗਰਵਾਲ ਸਮਾਜ ਵਾਸਤੇ ਨਹੀਂ, ਸ਼ਹਿਰ ਵਾਸਤੇ ਵੀ ਕੋਈ ਵੀ ਕੰਮ ਹੁੰਦਾ ਤਾਂ ਅੱਗੇ ਵੱਧ ਕੇ ਕਰਦੇ ਹਾਂ।
ਮੇਨ ਮੁੱਖ ਮਹਿਮਾਨ ਸੀਗੇ, ਮਹਿਮਾਨ ਕਿਹੜੇ?
ਅੱਜ ਸਾਡੇ ਇਸ ਪੂਰੇ ਸਮਾਰੋਹ ਦੇ ਮੁੱਖ ਮਹਿਮਾਨ ਸ਼੍ਰੀਮਤੀ ਨੀਨਾ ਮਿੱਤਲ ਜੀ, ਜਿਹੜੇ ਆਪਣੇ ਰਾਜਪੁਰਾ ਦੇ ਐਮ ਐਲ ਏ ਹੈ, ਉਹ ਸੀਗੇ। ਲੇਕਿਨ ਅੱਜ ਕੱਲ੍ਹ ਜਿਵੇਂ ਤੁਹਾਨੂੰ ਪਤਾ ਵੀ ਪੰਚਾਇਤ ਦੇ ਇਲੈਕਸ਼ਨ ਚੱਲ ਰਹੇ ਹੈਗੇ ਆ, ਕੁਝ ਪ੍ਰੋਟੋਕੋਲਸ ਵਗੈਰਾ ਹੈਗੇ ਆ ਤੇ ਕਾਫੀ ਬਿਜ਼ੀ ਚੱਲ ਰਹੇ ਹੈਗੇ ਆ, ਇਸ ਕਰਕੇ ਉਹ ਤਾਂ ਨਹੀਂ ਆ ਪਾਏ। ਲੇਕਿਨ ਅਜੇ ਮਿੱਤਲ ਜੀ ਤੁਹਾਡੇ ਸਾਹਮਣੇ ਹੀ ਸਾਡੇ ਨਾਲ ਲਗਭਗ ਡੇਢ ਦੋ ਘੰਟੇ ਤੋਂ ਸਾਡੇ ਨਾਲ ਹੈਗੇ ਆ ਤੇ ਪੂਰਾ ਸਮੇਂ ਦੇ ਕੇ ਸਾਡੇ ਨਾਲ ਸਾਰਾ ਫੰਕਸ਼ਨ ਨੂੰ ਇੰਜੋਏ ਕੀਤਾ ਤੇ ਇਹਨਾਂ ਦਾ ਆਸ਼ੀਰਵਾਦ ਸਾਡੇ ਸਭਾ ਤੇ ਹਮੇਸ਼ਾ ਬਣਿਆ ਹੀ ਰਹਿੰਦਾ। ਸਾਡੇ ਚੀਫ ਪੈਟਰਨ ਵੀ ਅਜੇ ਮਿੱਤਲ ਜੀ ਹੈਗੇ ਆ, ਇਹਨਾਂ ਦਾ ਸਾਰੇ ਅਗਰਵਾਲ ਸਮਾਜ ਨੂੰ ਬੜਾ ਫਾਇਦਾ ਰਹਿੰਦਾ ਹੈ।
ਜਿਹੜਾ ਭਵਨ ਸਰਕਾਰ ਦੇਣ ਜਾ ਰਹੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ, ਉਹਦੇ ਬਾਰੇ?
ਜਿਹੜੀ ਭਵਨ ਦੀ ਗੱਲ ਹੈ, ਅਗਰਵਾਲ ਸਭਾ ਦੀ ਬਹੁਤ ਲੰਬੇ ਸਮੇਂ ਤੋਂ ਭਵਨ ਦੀ ਡਿਮਾਂਡ ਚੱਲਦੀ ਆ ਰਹੀ ਹੈ। ਜਦ ਤੋਂ ਇਹ ਨ- ਨਵੀਂ ਸਰਕਾਰ ਬਣੀ ਹੈ ਔਰ ਨੀਨਾ ਮਿੱਤਲ ਜੀ ਰਾਜਪੁਰੇ ਦੇ ਐਮਐਲਏ ਬਣੇ ਹੈਗੇ ਹੈ, ਉਸ ਟਾਈਮ ਤੋਂ ਲਗਭਗ ਹਰ ਨ- ਦੂਜੇ ਚੌਥੇ ਮਹੀਨੇ ਕੋਈ ਨਾ ਕੋਈ ਨਈ ਡਿਵੈਲਪਮੈਂਟ ਹੋ ਰਹੀ ਹੈਗੀ ਹੈ ਔਰ ਸਾਨੂੰ ਪੂਰੀ ਪੂਰੀ ਉਮੀਦ ਹੈ ਵੀ ਆਉਣੇ ਵਾਲੇ ਸਮੇਂ 'ਮ ਅਗਰਵਾਲ ਸਭਾ ਨੂੰ ਇੱਕ ਅੱਛਾ ਭਵਨ ਰਾਜਪੁਰੇ ਬਣਨ ਬਣਨ ਮਿਲਿਆ ਹੈ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
ਜੈ ਸਿਆ ਰਾਮ ਸਾਰੇ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।